ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਨਿਵਾਸੀ ਸਾਧ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਆਪਣੇ ਨਗਰ ਦੇ ਵਿੱਚ ਬਾਬਾ ਭਾਈ ਸੁਖਰਾਮ ਜੀ ਦੀ ਜੋ ਜਗ੍ਹਾ ਹੈ ਨਹਿਰ ਕੋਲ ਭਾਈ ਵਾਲਾ ਸਾਹਿਬ, ਉੱਥੋਂ ਜੋ ਆਪਣੇ ਲੰਗਰ ਚੱਲੇ ਆ ਪਹਿਲੇ ਸਾਲ, ਉਹ ਲੰਗਰ ਦੀ ਤੁਹਾਨੂੰ ਵਾਰਤਾ ਸੁਣਾਉਂਦੇ ਵੀ ਕਿਸ ਤਰ੍ਹਾਂ ਆਪਣਾ ਲੰਗਰ ਚੱਲਿਆ, ਕਿਵੇਂ ਕਿਵੇਂ ਲਾਇਆ, ਕਿਹਨੇ ਕਿਹਨੇ ਲਾਇਆ, ਕੌਣ ਕੌਣ ਨਾਲ ਗਿਆ। ਇਹ ਮੇਰਾ ਨਵਾਂ ਚੈਨਲ ਆ, ਸਬਸਕ੍ਰਾਈਬ ਵੀ ਕਰ ਦਿਓ, ਲਾਈਕ ਵੀ ਕਰ ਦਿਓ ਮੇਰੇ ਵੀਰ, ਤੇ ਗਾਂਹ ਅੱਗੇ ਸ਼ੇਅਰ ਵੀ ਕਰ ਦਿਓ। ਇਸ ਤਰ੍ਹਾਂ ਸੀ ਜੋ ਬਾਬੇ ਭਾਈ ਸੁਖਰਾਮ ਜੀ ਦੇ ਅਸਥਾਨ ਤੇ ਜੋ ਕਮੇਟੀ ਕੁੰਡਾ ਸਿੰਘ ਵੇਲੇ ਪ੍ਰਧਾਨ ਕੁੰਡਾ ਸਿੰਘ ਸੀ, ਜਸਵੰਤ, ਮੈਂ, ਪ੍ਰੀਤਮ, ਜੰਟਾ, ਬੰਸੀ, ਜੈਲਾ, ਗੰਤਾ, ਇਸ ਤਰ੍ਹਾਂ ਬਹੁਤ ਬੰਦੇ ਸੀ ਜਿਨ੍ਹਾਂ ਦੇ ਹਜੇ ਕਈ ਪ੍ਰਕਾਰ ਦੇ ਨਾਮ ਨਹੀਂ ਲਏ ਗਏ। ਕੋਈ ਗੁੱਸਾ ਵੀ ਨਾ ਕਰਨ ਵੀ ਸਾਡਾ ਨਾਂ ਕਾਹਤੋਂ ਨਹੀਂ ਲਿਆ। ਇਹ ਉਦੋਂ ਚੱਲਦਾ ਸੀ ਪੂਰਾ ਉੱਥੇ ਕੰਮ ਆਪਣਾ ਬਾਬੇ ਭਾਈ ਸੁਖਰਾਮ ਦੇ ਸਥਾਨ 'ਤੇ। ਇਹ ਕੁੰਡਾ ਸਿੰਘ ਦੇ ਵਿਚਾਰ ਆਈ ਚਿੱਤ 'ਚ ਵੀ ਬਾਬਾ ਭਾਈ ਸੁਖਰਾਮ ਦੇ ਸਥਾਨ 'ਤੇ ਆਪਾਂ ਲੰਗਰ ਲਾਈਏ, ਤੇ ਮੇਰੇ ਕੋਲੇ ਆ ਗਿਆ। ਮੈਨੂੰ ਕਹਿੰਦਾ ਕਿ ਆਪਾਂ ਜੀਤ ਯਾਰ ਲੰਗਰ ਲਾਈਏ ਅਨੰਦਪੁਰ ਸਾਹਿਬ ਹੋਲੇ ਮਹੱਲੇ 'ਤੇ। ਮੈਂ ਤੇ ਗੰਤਾ ਸੀਗੇ। ਗੰਤਾ ਕਹਿੰਦਾ ਚਾਚਾ ਜਾਣ ਦੇ, ਕੰਮ ਬਹੁਤ ਵੱਡਾ ਵਾ, ਉੱਥੇ ਤਾਂ ਰੋਟੀਆਂ ਹੀ ਨਹੀਂ ਪੂਰੀਆਂ ਹੋਣੀਆਂ ਤੇ ਦਾਲ ਨਹੀਂ ਪੂਰੀ ਹੁੰਦੀ, ਇੰਨੀ ਸੰਗਤ ਆ ਜਾਂਦੀ ਹੈ, ਵੀ ਆਪਾਂ ਰਹਿਣ ਦੇਈਏ। ਨਹੀਂ ਭਾਈ, ਇਹ ਫੇਰ ਮੇਰੇ ਕੋਲੇ ਆ ਜਾਵੇ। ਇਸ ਤਰ੍ਹਾਂ ਕਰਦੇ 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 ਤੇ ਅਸੀਂ ਨਾ ਇਕੱਠੇ ਹੀ ਰਹਿੰਦੇ ਹੁੰਦੇ ਸੀਗੇ, ਕਿਉਂਕਿ ਖੇਤ ਇਹਦਾ ਵੀ ਇੱਧਰ ਹੀ ਪੈਲੀ ਲਈ ਵੀ ਸੀ ਮਾਮਲੇ ਤੇ ਸਾਡਾ ਖੇਤ ਸੀ ਇੱਧਰ, ਤੇ ਅਸੀਂ ਇਕੱਠਿਆਂ ਨੇ ਪੱਠੇ ਵੱਢੇ। ਪਹਿਲਾਂ ਇਹਦੇ ਵੱਢ ਕੇ ਆਏ, ਫਿਰ ਮੇਰੇ ਪੱਠੇ ਵੱਢ ਕੇ ਆਏ, ਤੇ ਮੈਂ ਘਰੇ ਦੁਪਹਿਰੇ ਆ ਕੇ ਪੈ ਗਿਆ। ਉਦੋਂ ਫੱਗਣ ਜਿਹੇ ਦੇ ਮਹੀਨੇ 'ਚ ਅਨੰਦਪੁਰ ਦੇ ਲੰਗਰ ਜੇ ਵੇਲੇ ਉਦੋਂ ਵਾਹਵਾ ਦਿਨ ਜਿਹਾ ਵੱਡਾ ਹੋ ਜਾਂਦਾ। ਮੈਂ ਘਰੇ ਆ ਕੇ ਪੈ ਗਿਆ, ਮੇਰੇ ਘਰ ਵਾਲੀ ਵੀ ਪਈ ਹੈ, ਤੇ ਅਸੀਂ ਦੋਵੇਂ ਬਰਾਂਡੇ 'ਚ ਪਏ ਹਾਂ ਤੇ ਉੱਥੇ ਆ ਗਿਆ। ਆ ਕੇ ਕਹਿੰਦਾ ਭਾਈ ਦੇਖ ਲੈ, ਇਹ ਆਖੇ ਨਹੀਂ ਲੱਗਦਾ, ਅਸੀਂ ਅਨੰਦਪੁਰ ਦਾ ਲੰਗਰ ਲਾਉਣ ਨੂੰ ਕਹਿੰਦੇ, ਇਹਨੂੰ ਮੈਂ ਕਿੱਡੀ ਸੇਵਾ ਦਿੰਦਾ, ਨਾਲ ਇਹ ਫੇਰ ਨਹੀਂ ਆਖੇ ਲੱਗਦਾ ਮੇਰੇ। ਐਂ ਕਹਿ ਕੇ ਤੇ ਮੇਰੇ ਕੋਲ ਇਹ ਬਹਿ ਗਿਆ।
ਬੈਠ ਕੇ ਤੇ ਮੈਂ ਇਹਨੂੰ ਲੱਗ ਗਿਆ ਮਖੌਲ ਕਰਨ, ਮੈਂ ਕਿਹਾ ਚਾਚਾ ਸਾਡਾ ਯਾਰ ਵੀ ਠੀਕ ਨਹੀਂ ਹੈ, ਵੀ ਆਪਾਂ ਹੁਣ ਕਿੰਨੇ ਹੋਰ ਵੀ ਨਗਰ ਕੀਰਤਨ ਹੋ ਗਿਆ, ਆਪਾਂ ਫੇਰੀ ਵਾਲੇ ਲਿਆਂਦੇ, ਕਿਸ ਤਰ੍ਹਾਂ ਵੀ ਬਾਹਲਾ ਵੱਡਾ ਕੰਮ ਆ ਇਹ ਲੰਗਰ ਦਾ, ਵੀ ਨਾ ਕਰੀਏ ਆਪਾਂ। ਇਹਦੇ ਮਨ ਦੇ ਵਿੱਚ ਸੀ ਵੀ ਆਪਾਂ ਲਾਉਣਾ ਹੀ ਲਾਉਣਾ। ਇਹ ਮੇਰੇ ਘਰ ਵਾਲੇ ਨੂੰ ਕਹਿੰਦਾ, ਲੈ ਚੰਗਾ ਭਾਈ ਤੂੰ ਧਰ ਚਾਹ ਅਤੇ ਕੋਈ ਨਹੀਂ ਅਸੀਂ ਬਹਿੰਦੇ, ਅਸੀਂ ਕਰਦੇ ਹਾਂ ਗੱਲਾਂ। ਇਹ ਗੱਲਾਂ ਕਰਦਾ ਕਰਦਾ ਅਤੇ ਮੈਨੂੰ ਫੇਰ ਲੱਗ ਗਿਆ ਕਰਨ, ਕਹਿੰਦਾ ਤੂੰ ਆਖੇ ਲੱਗ ਜਾ, ਮੰਨ ਜਾ ਮੇਰੇ ਜਾਣ ਦੇ ਅਤੇ ਕਿ ਤੂੰ ਸ਼ੁਰੂ ਹੋ ਜਾ ਕੇਰਾਂ ਮੇਰੇ ਨਾਲ, ਫਿਰ ਆਪਾਂ ਸਾਰਾ ਕੁਛ ਲੈ ਲਾਂਗੇ, ਮੈਨੂੰ ਤਾਂ ਤੇਰੇ ਤਾਂ ਹੀ ਹੈ, ਤੇਰਾ ਪੈੜਾ ਬਹੁਤ ਤੱਤਾ। ਮੈਂ ਇਹਨੂੰ ਜਵਾਬ ਦੇਈ ਆਉਂਦਾ ਸੀ। ਹੁਣ ਵਿਚਲੀ ਗੱਲ ਅਸੀਂ ਦੱਸਦੇ ਨਹੀਂ ਸੀ ਵੀ ਤੇਰੇ ਨਾਲ ਤੁਰਦੇ ਸੀ ਕਾਹਤੋਂ ਨਹੀਂ। ਐਂ ਕਰਦੇ ਕਰਦੇ ਚਾਹ ਪੀ ਲਈ, ਚਾਹ ਪੀ ਕੇ ਭਾਈ ਇਹ ਜਦੋਂ ਨਾ ਮੈਂ ਆਖੇ ਲੱਗੇ ਪੈ ਗਿਆ। ਇੱਧਰਲੇ ਸਿਰੇ 'ਤੇ ਮੇਰੇ ਘਰ ਵਾਲੀ ਪੈ ਗਈ, ਵਿਚਾਲੇ ਮੈਂ ਪੈ ਗਿਆ, ਇੱਧਰਲੇ ਸਿਰੇ 'ਤੇ ਇਹ ਪੈ ਗਿਆ ਅਤੇ ਇਹ ਭਾਈ ਅੱਖਾਂ 'ਚੋਂ ਪਾਣੀ ਕੱਢੇ ਰੋਇਆ। ਜਦੋਂ ਰੋਇਆ ਜੇ ਨਾ ਅਤੇ ਥੱਲੇ ਦੇ ਇੰਝੂ ਜਿਹੇ ਡਿੱਗੇ ਅਤੇ ਮੇਰੇ ਘਰ ਨੇ ਇਸ਼ਾਰਾ ਜਿਹਾ ਕਰਕੇ ਮੈਨੂੰ ਕਿਹਾ, ਕਹਿੰਦੀ ਦੇਖ ਲੈ ਚਾਚਾ ਰੋਈ ਜਾਂਦਾ ਅਤੇ ਤੁਸੀਂ ਇੰਨਾ ਵੀ ਨਹੀਂ ਕੋਈ ਤੁਰ ਹੀ ਪਾਓ ਨਾਲ। ਉਹ ਕਹਿੰਦਾ ਮੇਰੇ ਨਾਲ ਹੀ ਤੁਰ ਪੈਣ, ਚਲਾਊਂ ਮੈਂ ਆਪੇ। ਜਦੋਂ ਭਾਈ ਆਹ ਗੱਲ ਇਹਦੀ ਸੁਣੀ ਅਤੇ ਮੈਂ ਵੀ ਉੱਠ ਕੇ ਬਹਿ ਗਿਆ। ਮੈਂ ਕਿਹਾ ਚੱਲ ਵੀ ਚਾਚਾ ਚੱਲ ਦੇਖੀ ਜਾਊ ਯਾਰ, ਚੱਲ ਤੁਰ। ਅਸੀਂ ਭਾਈ ਦੋਨੇ, ਮੈਨੂੰ ਕਹਿੰਦਾ ਕਿੱਥੇ ਚੱਲਾਂਗੇ? ਮੈਂ ਕਿਹਾ ਆਪਾਂ ਗੰਤੇ ਕੋਲੇ ਚੱਲਦੇ ਹਾਂ। ਹੁਣ ਮੇਰੇ ਆੜੀ ਦਾ ਗੰਤਾ ਅਤੇ ਜੈਲ ਸੀ ਉਦੋਂ ਬਾਹਲੇ, ਅਤੇ ਜੰਟੇ ਕੋਲੇ ਜਾ ਕੇ ਅਸੀਂ ਰਾਏ ਮਸ਼ਵਰਾ ਕਰਦੇ, ਇਹਨਾਂ ਦਾ ਘਰ ਦਫ਼ਤਰ ਬਣਾਇਆ ਵਾ ਸੀ ਜੰਟੇ ਦਾ, ਦਾੜ੍ਹੀ ਵਾਲਿਆਂ ਦਾ। ਅਤੇ ਮੈਂ ਭਾਈ ਗੰਤੇ ਕੋਲੇ ਚਲਿਆ ਗਿਆ ਅਤੇ ਗੰਤਾ ਜੰਡ ਵਾਲੇ ਵਿਆਹ 'ਚ ਗੇਲ ਕੇ ਵਿਆਹ ਸੀਗਾ ਕੋਠੇ ਵਾਲਿਆਂ ਦੇ। ਉੱਥੋਂ ਅਸੀਂ ਮੁੜ ਆਏ, ਘਰੇ ਆ ਗਏ। ਮੈਂ ਕਿਹਾ ਚੱਲ ਜੈਲ ਕੋਲੇ ਚੱਲ। ਅਸੀਂ ਜੈਲ ਕੋਲੇ ਗਏ, ਕਹਿੰਦੇ ਜੈਲ ਵੀ ਉੱਥੇ ਹੀ ਹੈ। ਇਹ ਮੈਨੂੰ ਕਹਿੰਦਾ ਤੂੰ ਇਉਂ ਕਰ, ਤੂੰ ਇੱਥੇ ਰਹਿ, ਤੂੰ ਗੱਡੀ ਗੁੱਡੀ ਕਰ ਲੈ ਜਾ, ਹੁਣ ਜੋ ਤੂੰ ਤਿਆਰ ਹੈ ਅਤੇ ਗੰਤਾ ਹੁਣ ਵੀ ਤਿਆਰ ਹੈ, ਤੇਰੇ ਤੇਥੋਂ ਬਿਨਾਂ ਗੰਤੇ ਹੁਣ ਕਿਤੇ ਨਹੀਂ ਜਾਂਦੇ, ਮੈਂ ਲਿਆਉਣਾ ਉਹਨਾਂ ਨੂੰ ਮਨਾ ਕੇ ਅਤੇ ਤੂੰ ਗੱਡੀ ਕਰ ਲੈ ਸਵੇਰ ਵਾਸਤੇ। ਚੱਲ ਮੈਂ ਕਿਹਾ ਠੀਕ ਆ। ਮੈਂ ਇੱਥੇ ਅੱਡੇ 'ਤੇ ਗਿਆ ਅਤੇ ਚੰਦ ਬੈਠਾ ਸੀ ਬੁੱਧੂ ਕਾ। ਮੈਂ ਭਾਈ ਉਹਨੂੰ ਕਹਿ ਤਾ, ਮੈਂ ਕਿਹਾ ਵੀ ਸਵੇਰੇ ਆਪਾਂ ਅਨੰਦਪੁਰ ਸਾਹਿਬ ਚੱਲਣਾ ਗੱਡੀ ਲੈ ਕੇ ਅਤੇ ਚੱਲੇਗਾ? ਕਹਿੰਦਾ ਚੱਲ ਵੜਾਂਗੇ। ਚੱਲ ਭਾਈ ਮੈਂ ਗੱਡੀ ਕਰ ਲਈ ਅਤੇ ਇਹ ਜੈਲ ਹੋਣਾ ਕੋਲੇ ਉੱਠ ਗਿਆ। ਉੱਥੇ ਇਹਨੇ ਚਾਹ ਪਾਣੀ ਪੀਤਾ ਅਤੇ ਉਹਨਾਂ ਨੇ ਉਹ ਕਹਿੰਦੇ ਜਦੋਂ ਜੀਤ ਹੈਗਾ ਨਾਲ ਬਸ ਗੱਲ ਠੀਕ ਆ, ਕੋਈ ਨਹੀਂ ਚੱਲ। ਬਹੁਤ ਪਹਿਲਾਂ ਤਾਂ ਉਹਨਾਂ ਨੇ ਵੀ ਬਹੁਤ ਕਿਹਾ ਵੀ ਤੂੰ ਨਾ ਜਾ, ਚੱਲ ਇਲਤ ਲੈ, ਨਾ ਪੰਗੇ ਲੈ ਤੂੰ ਯਾਰ, ਇਹ ਕੰਮ ਵੱਡੇ ਆ। ਪਰ ਨਹੀਂ, ਕਹਿੰਦਾ ਜਦੋਂ ਜੀਤ ਨਾਲ ਤੇ ਚੱਲ ਤੂੰ ਯਾਰ। ਚੱਲ ਹੋ ਗਿਆ ਜੀ ਸਾਡਾ। ਅਸੀਂ ਕੀ ਕਰਿਆ ਨਾ, ਅਸੀਂ ਇੱਥੋਂ ਚੰਦ ਦੇ ਨਾਲ ਗੱਡੀ 'ਚ ਬਹਿ ਕੇ ਅਤੇ ਕਹਿੰਦਾ ਚਲੋ ਅਨੰਦਪੁਰ ਚੱਲੀਏ। ਮੈਂ ਕਿਹਾ ਅਨੰਦਪੁਰ ਨਹੀਂ, ਇਉਂ ਕਰ ਵੀ ਚੱਲ ਸੰਤਾਂ ਕੋਲੇ ਚੱਲ, ਜਿਹਨਾਂ ਕੋਲੇ ਆਪਾਂ ਪਹਿਲਾਂ ਪੁੱਛਦੇ ਹੁੰਦੇ ਸੀ, ਵੱਡੇ ਡੇਰੇ ਵਾਲੇ ਇੱਥੇ ਢੁੱਡੀ ਕਿਆਂ ਵਾਲੇ। ਉਹਨਾਂ ਦਾ ਨਾਮ ਮੈਂ ਭੁੱਲ ਗਿਆ, ਖਣੀ ਜਾਗਰ ਸਿੰਘ ਆ, ਪਤਾ ਨਹੀਂ ਕੀ ਸੰਤਾਂ ਦਾ ਨਾਂ, ਹਰਭਜਨ ਸਿੰਘ ਆ, ਪਤਾ ਨਹੀਂ ਐਂ ਜਿਹੇ ਆ। ਅਤੇ ਦਮਦਮੀ ਟਕਸਾਲ ਵਾਲੇ ਸਾਧੂ ਆ, ਬਹੁਤ ਚੰਗੇ ਸਾਧੂ ਆ ਚੋਟੀ ਦੇ। ਅਸੀਂ ਭਾਈ ਉਹਨਾਂ ਕੋਲੇ ਉੱਠ ਗਏ। ਉਹ ਕਥਾ ਕਰਦੇ ਸੀ। ਉਹਨਾਂ ਨੇ ਕਥਾ ਕਰਦੇ ਕਰਦੇ ਸਾਨੂੰ ਇਸ਼ਾਰਾ ਦੇ ਦਿੱਤਾ ਵੀ ਬੈਠ ਜਾਓ।
ਅਸੀਂ ਬੈਠ ਗਏ। ਬੈਠ ਕੇ ਤੇ ਉਹ ਸੰਤ ਆਏ ਅੱਧੇ ਕੁ ਘੰਟੇ ਬਾਅਦ, ਚਾਹ ਪਾਣੀ ਪਿਆਇਆ ਸਾਨੂੰ। ਪਿਆ ਕੇ ਕਹਿੰਦੇ, ਸਿੰਘੋ ਦੱਸੋ। ਅਸੀਂ ਆਖਿਆ ਜੀ ਮਹਾਰਾਜ ਆਹ ਗੱਲ ਆ। ਇਹ ਕਹਿੰਦਾ ਵੀ ਆਹ ਗੱਲ ਆ ਜੀ। ਉਹ ਕਹਿੰਦਾ ਕੋਈ ਗੱਲ ਨਹੀਂ ਯਾਰ, ਲੰਗਰ ਲਾਓ ਤੁਸੀਂ, ਇਹ ਤਾਂ ਚਾਹੀਦਾ ਵਾ, ਉੱਥੇ ਤਾਂ ਜਿੰਨੇ ਵੀ ਲੱਗ ਜਾਣ ਘੱਟ ਹੀ ਘੱਟ ਆ, ਮੈਂ ਸ਼ੈੱਡ ਦਵਾ ਦਿੰਦਾ। ਜਦੋਂ ਉਹਨੇ ਆਹ ਗੱਲ ਕਹੀ ਤੇ ਭਾਈ ਸਾਨੂੰ ਸੰਤ ਕਹਿੰਦੇ ਵੀ ਇਉਂ ਕਰੋ, ਤੁਸੀਂ ਜਾਇਓ ਅਨੰਦਪੁਰ ਤੇ ਮੈਂ ਇੱਥੋਂ ਫੋਨ ਕਰ ਦਿੰਦਾ ਮੈਨੇਜਰ ਨੂੰ, ਤੁਹਾਨੂੰ ਅੱਠ ਨੰਬਰ ਸ਼ੈੱਡ ਮਿਲ ਜੂ। ਅਸੀਂ ਕਿਹਾ ਜੀ ਸੱਤ ਨੰਬਰ, ਸੱਤ ਵਚਨ, ਸੱਤ ਵਚਨ ਕਹਿ ਕੇ ਅਸੀਂ ਉੱਥੋਂ ਤੁਰ ਪਏ। ਗੰਤਾ ਸੀ, ਜੈਲ ਸੀ, ਮੈਂ ਸੀ, ਚੰਦ ਸੀ ਅਤੇ ਕੁੰਡਾ ਜੀ, ਪੰਜੇ ਜਣੇ ਗਏ। ਜਾ ਕੇ ਮੈਨੇਜਰ ਨੂੰ ਮਿਲੇ। ਮੈਨੇਜਰ ਨੇ ਜਦੋਂ ਸੰਤਾਂ ਦਾ ਫੋਨ ਸੁਣਿਆ ਤੇ ਭਾਈ ਮੈਨੇਜਰ ਨੇ ਸਾਨੂੰ ਟਾਈਮ ਦੇ ਦੂਜਾ ਜਗ੍ਹਾ ਦੇ ਤੀ। ਜਗ੍ਹਾ ਦੇ ਕੇ ਸਾਨੂੰ ਨਾਲ ਹੀ ਚਿੱਠੀ ਦੇ ਤੀ ਵੀ ਆਹ ਲੈ ਜਾਓ ਚਿੱਠੀ ਲੰਗਰ ਦੀ ਅਤੇ ਜਾ ਕੇ ਆਪਦਾ ਰਾਸ਼ਨ ਸਿੱਧਾ ਇਕੱਠਾ ਕਰੋ ਅਤੇ ਆ ਜਿਓ। ਅਸੀਂ ਪਿੰਡ ਆ ਗਏ। ਜਦੋਂ ਪਿੰਡ ਆ ਕੇ ਦੱਸ ਦਿੱਤਾ ਨਾ ਚਾਰ ਚੁਫੇਰੇ, ਉਦੋਂ ਚੌਰੀ ਹੋਣੀ, ਰਣਜੀਤੇ ਹੋਣੀ, ਜਗਰਾਜ ਸਰਪੰਚ ਹੋਣੀ, ਕਈ ਜਾਣੇ ਜਾਣੀ ਹੋਰ ਜਿੰਨੇ ਵੀ ਮਿਲਣ, ਛੱਤੋ ਸਤੋਣੀ, ਉਹ ਯਾਰ ਤੁਸੀਂ ਇਹਨੂੰ ਰੋਕੋ ਯਾਰ, ਇਹ ਕੰਮ ਬਹੁਤ ਵੱਡਾ, ਇਹ ਨਹੀਂ ਚੱਲਣਾ ਲੰਗਰ ਸੋ ਸੋਥੋਂ ਅਤੇ ਤੁਸੀਂ ਜਾਣਦੇ ਹੋ ਕੰਮ ਵਾਲੇ ਵੱਡੇ ਆ ਬਹੁਤ ਜੀ, ਤੂੰ ਰੋਕ ਯਾਰ, ਤੂੰ ਨਾਲ। ਮੈਂ ਕਿਹਾ ਯਾਰ ਹੁਣ ਮੈਂ ਕੀ ਕਰਾਂ, ਨਹੀਂ ਹਟਦਾ। ਚੱਲ ਭਾਈ ਜਦੋਂ ਆਏ ਉਹ ਐਂ ਕਹੀ ਜਾਣ, ਚੱਲ ਅਸੀਂ ਤੁਰ ਪਏ। ਇਹ ਨਾ ਭਾਈ ਵਾਲੇ ਗਿਆ ਦੂਜੇ ਦਿਨ ਤੇ ਜਾ ਕੇ ਇਹਨੇ ਕੀ ਕਰਿਆ, ਖਾੜਕੂ ਭਜੀ ਮਹੰਤ ਇਹ ਦੋ ਤਿੰਨ ਨੂੰ ਲਈ ਜਾਵੇ ਬੋਰੀਆਂ ਜਿਹੀਆਂ ਚੱਕੀ। ਡਿਉਢੀ 'ਤੇ ਬੈਠੇ ਕੁਦਰਤੀ ਮੈਂ ਤੇ ਗੰਤਾ ਵੀ ਤੇ ਕੋਲੇ ਸਾਡੇ ਬਹਾਦਰ ਗਿਆਨੀ ਜਿਹੜਾ ਸੁਰਗਵਾਸ ਹੋ ਗਿਆ ਹੁਣ, ਉਹ ਬੈਠਾ ਤੇ ਆ ਗਿਆ। ਕਹਿੰਦੇ ਕਿ ਇੱਥੇ ਲੌਸਮੈਂਟ ਕਰ ਦਿੰਦੇ ਹਾਂ, ਲੋਕ ਆਟਾ ਪਾ ਜਾਣਗੇ, ਖੰਡ ਚਾਹ ਸਭ ਕੁਛ ਪਾ ਜਾਣਗੇ। ਐਂ ਗੱਲਾਂ ਚੱਲੀਆਂ। ਗੰਤਾ ਕਹਿੰਦਾ ਗੱਲ ਸੁਣ ਲਾ, ਉੱਥੇ ਤਾਂ ਬਗਲੀਆਂ ਦੀਆਂ ਬਗਲੀਆਂ ਰੋਟੀਆਂ ਦੀਆਂ ਲੱਗਦੀਆਂ, ਐ ਨਹੀਂ ਸਰਨਾ, ਥਾਲ ਥਾਲ ਪਾ ਜਾਣਾ ਲੋਕਾਂ ਨੇ, ਇਹ ਤਾਂ ਬੋਰੀਆਂ ਦੀਆਂ ਬੋਰੀਆਂ ਲੱਗਣੀਆਂ, ਤੁਸੀਂ ਇਉਂ ਕਰੋ ਟਰਾਲੀ ਦੇ ਮਗਰ ਸਪੀਕਰ ਬੰਨੋ। ਜਦੋਂ ਭਾਈ ਗੰਤੇ ਨੇ ਆਹ ਗੱਲ ਕਹੀ ਤੇ ਬਹਾਦਰ ਗਿਆਨੀ ਨੇ ਕਹਿੰਦਾ ਮੇਰੀ ਲਓ ਟਰਾਲੀ ਇੱਕ। ਮੈਂ ਕਿਹਾ ਵੀ ਇੱਕ ਮੇਰੀ ਹੈਗੀ ਆ। ਚੱਲ ਅਸੀਂ ਭਾਈ ਵਾਲਾ ਸਪੀਕਰ ਇੱਕ ਟਰਾਲੀ 'ਚ ਬੰਨ੍ਹ ਲਿਆ, ਮੇਰੇ ਵਾਲੀ ਬਾਲਣ 'ਤੇ ਲਾਤੀ, ਬਹਾਦਰ ਗਿਆਨੀ ਵਾਲੀ ਲਾਤੀ ਅਸੀਂ ਰਾਸ਼ਨ ਸੀਧੇ 'ਤੇ। ਸਵੇਰ ਨੂੰ ਭਾਈ ਅਸੀਂ ਪੰਜ ਛੇ ਕੁ ਜਣੇ ਦੇ ਨਾਲ ਫਿਰੀਏ ਤੇ ਲੋਕ ਸਾਨੂੰ ਟਿੱਚਰਾਂ ਕਰਨ ਵੀ ਯਾਰ ਇਹ ਪੰਜਾਂ ਚੌਂਕ ਨੂੰ ਲਈ ਫਿਰਦਾ ਪਤੰਦਰ ਨਾਲ ਤੇ ਲੰਗਰ ਚਲਾ ਲੈਣਗੇ। ਤੇ ਆਪਣੇ ਗੁਆੜ ਦੇ ਵਿੱਚ ਅਸੀਂ ਭਾਈ ਉਗਰਾਹੀ ਸ਼ੁਰੂ ਕਰਤੀ। ਜਦੋਂ ਅਗਵਾੜ ਦੇ ਵਿੱਚ ਉਗਰਾਹੀ ਸ਼ੁਰੂ ਕਰਤੀ ਤੇ ਸਾਧ ਸੰਗਤ ਇੰਨਾ ਰਾਸ਼ਨ ਇਕੱਠਾ ਹੋਇਆ, ਰਾਜਾ ਪੱਤੀ ਕੋਠਿਆਂ ਦੇ ਵਿੱਚੋਂ ਖੰਡ ਦੀਆਂ ਬੋਰੀਆਂ, ਘਿਓ ਦੇ ਪੀਪੇ, ਕਣਕ, ਦਾਲਾਂ, ਖੰਡ, ਚਾਹ, ਬਹੁਤ ਰਾਸ਼ਨ ਇਕੱਠਾ ਹੋਇਆ। ਜਾਣੀ ਇੱਕ ਟਰਾਲੀ ਕਣਕ ਦੀ ਭਰ ਗਈ ਨਾਲ, ਕੁਛ ਆਟਾ ਹੋ ਗਿਆ, ਕੁਛ ਖੰਡ ਦੀਆਂ ਬੋਰੀਆਂ ਹੋ ਗਈਆਂ ਅਤੇ ਅਸੀਂ ਭਾਈ ਵਾਲੇ ਲਿਆ ਕੇ ਰੱਖਤਾ। ਚੱਲ ਫੇਰ ਭਾਈ ਗੁਆੜ ਮੂਜਬ ਅਸੀਂ ਜਾ ਕੇ ਬੂਟੇ ਮੈਂਬਰ ਨੂੰ ਨਾਲ ਲਿਆ ਅਤੇ ਜੱਸੋ ਪੱਤੀ ਸ਼ੁਰੂ ਕਰਤੀ। ਉੱਥੋਂ ਸਾਨੂੰ ਰੁਪਈਆ ਦੋ ਕੁ ਹਜ਼ਾਰ, ਜਾਣੀ ਪੰਦਰਾਂ ਦੋ ਹਜ਼ਾਰ ਪੱਚੀ ਸੌ, ਦੋ ਕੁ ਹਜ਼ਾਰ ਪੱਚੀ ਸੌ ਜੱਸੋ ਪੱਤੀ 'ਚੋਂ ਹੋਇਆ ਸੀ।
ਉਸ ਤੋਂ ਬਾਅਦ ਫਿਰ ਗੁਰੀਆ ਪੱਤੀ ਕੱਢੀ। ਗੁਰੀਆ ਪੱਤੀ ਜੋ ਵੀ ਐਂ ਥੋੜ੍ਹੀ ਹੋਏ, ਜਾਣੀ ਹਜ਼ਾਰ ਪੰਦਰਾਂ ਸੌ ਹੀ ਹੋਏ, ਕਿਉਂਕਿ ਉਦੋਂ ਲੋਕਾਂ ਨੂੰ ਹਾਲੇ ਪਤਾ ਨਹੀਂ ਸੀ, ਪਹਿਲਾ ਲੰਗਰ ਸੀ। ਅਤੇ ਗੁਰੀਆ 'ਚ ਵੀ ਫਿਰ ਅਸੀਂ ਐਂ ਵਿਹੜੇ ਗਏ, ਵਿਹੜੇ ਵੀ ਐਵੇਂ ਕਰੀਏ, ਚਲੋ ਲੋਕਾਂ ਨੇ ਆਟਾ ਊਟਾ ਵਿਹੜੇ ਵਾਲੇ ਨੇ ਬਹੁਤ ਪਾਇਆ। ਅੱਜ ਵੀ ਵਿਹੜੇ ਵਾਲੇ ਬਹੁਤ ਆਟਾ ਦਾਣਾ ਬਹੁਤ ਦਿੰਦੇ ਆ। ਉਹ ਜੋ ਉਹਨਾਂ ਨੂੰ ਬੋਰੀਆਂ ਮਿਲੀਆਂ ਹੁੰਦੀਆਂ ਨਾ ਉਹ ਦਾਣਿਆਂ ਦੀਆਂ, ਉਹ ਸਾਰੀਆਂ ਚੁਕਾਈ ਜਾਂਦੇ ਆ ਉਵੇਂ ਬਣੀਆਂ ਬਣਾਈਆਂ ਦਾਲਾਂ ਦੂਲਾਂ ਬਹੁਤ, ਛੋਲਿਆਂ ਦੀਆਂ, ਮਾਹਾਂ ਦੀ, ਬਹੁਤ ਰਾਸ਼ਨ ਵਿਹੜੇ 'ਚੋਂ ਵੀ ਹੋ ਜਾਂਦਾ ਹੈ। ਫਿਰ ਭਾਈ ਉਸ ਤਰ੍ਹਾਂ ਹੀ ਮਹਿਰਮੀਆਂ ਪੱਤੀ ਗਏ, ਬਾਬੇ ਕੇ ਘਰ ਗਏ, ਐਂ ਸਾਰੇ ਜਗਰਾਲ ਸਰਮੈਂ ਬਾਹਰ ਇੱਕ ਵੀ ਘਰ ਨਹੀਂ ਛੱਡਿਆ, ਗੰਤੇ ਕੇ ਘਰ, ਇੱਧਰ ਸਾਰੇ ਜੰਡ ਵਾਲੇ ਕੋਠੇ, ਸਾਰੇ ਜਾਣੀ ਸਾਰਾ ਪਿੰਡ ਗਾਇਆ। ਜਦੋਂ ਸਾਰੇ ਪਿੰਡ ਦੇ ਵਿੱਚੋਂ ਗਏ ਅਤੇ ਕਿਸੇ ਨੇ ਜਾਣੀ ਥੋੜ੍ਹੇ ਥੋੜ੍ਹੇ ਉਦੋਂ ਰੁਪਈਏ, ਚੱਲ ਕੇਰਾਂ ਇੰਨਾ ਕੁ ਵੀ ਲੰਗਰ ਸਾਡਾ ਭਾਈ ਸ਼ੁਰੂ ਹੋ ਗਿਆ। ਬਾਬੇ ਭਾਈ ਸੁਖਰਾਮ ਦੇ ਰਸਤਾਂ ਰੱਖ ਲਈਆਂ। ਜਿਹੜਾ ਦਿਨ ਨੀਅਤ ਆ ਗਿਆ, ਉਦੋਂ ਨੂੰ ਅਸੀਂ ਭਾਈ ਹਲਵਾਈ ਕਰ ਲਏ ਸੋਮੇ ਹੋਣੀ ਅਤੇ ਡੀਜ਼ਲ ਲੈ ਲਿਆ। ਡੀਜ਼ਲ ਉਹਦੇ ਇੱਥੋਂ ਹੀ ਦੋ ਡਰਮ ਭਰਾ ਲਏ। ਮਿੱਟੀ ਦਾ ਤੇਲ ਉਦੋਂ ਭਰਦੇ ਹੁੰਦੇ ਸੀ ਕਿਤੇ ਕੋਈ ਰਣੀਏ ਤੋਂ, ਕੋਈ ਕਿਵੇਂ ਕੋਈ ਕਿਵੇਂ ਆਪਣੇ ਹੁੰਦਾ ਸੀ ਇੰਸਪੈਕਟਰ ਮਹਿਰਮੇ ਵਾਲਾ, ਉਹ ਭਰਾ ਆਉਂਦਾ ਸੀ ਕਈ ਵਾਰ ਡਰਮ। ਅਸੀਂ ਕਈ ਵਾਰ ਬੱਧਣੀਓਂ ਭਰਾ ਕੇ ਲਿਆਉਣੇ ਤੇਲ ਦੇ ਟਰੈਕਟਰ 'ਤੇ ਜਾ ਕੇ। ਜਾਣੀ ਮੈਂ ਇਹਦੇ ਨਾਲ ਬਹੁਤ ਵੱਡਾ ਆਸਰਾ ਦਿੱਤਾ। ਇਸ ਤਰ੍ਹਾਂ ਜਦੋਂ ਸਾਡਾ ਕੰਮ ਰਿੜ੍ਹ ਪਿਆ ਅਤੇ ਭਾਈ ਅਤੇ ਫਿਰ ਮੈਂ ਇੱਥੋਂ ਗਿਆ ਜਾਂਟੇ ਕੋਲੇ। ਜਾਂਟੇ ਨੂੰ ਮੈਂ ਕਿਹਾ ਵੀ ਕੰਮ ਤਾਂ ਚਲੋ ਠੀਕ ਆ ਆਪਣਾ ਰਿੜ੍ਹ ਪਿਆ ਯਾਰ ਦੁੱਧ ਦਾ, ਦੂਜੇ ਦਾ ਆਪਣਾ ਲੰਗਰਾਂ ਦਾ, ਅਤੇ ਦੁੱਧ ਦਾ ਕਿਵੇਂ ਕਰਾਂਗੇ? ਵੀ ਇਹ ਕਹਿੰਦਾ ਸੰਤਾਂ ਕੋਲੇ ਜਾ, ਆਪਣੇ ਵੱਡਾ ਢੁੱਡੀ ਵਾਲਿਆਂ ਨਾਲ ਇਕੱਠਾ ਲੈ ਚੱਲਿਆ ਕਰਾਂਗੇ। ਮੈਂ ਕਿਹਾ ਐਂ ਟਾਈਮ ਨਹੀਂ ਕਿਸੇ ਨਾਲ ਰਲਦਾ ਹੁੰਦਾ, ਨਾ ਕੋਈ ਲੈ ਕੇ ਜਾਵੇ, ਗੱਡੀ ਦਾ ਕੰਮ ਹੈ ਅਤੇ ਦੁੱਧ ਦਾ ਕੰਮ ਹੈ, ਰਾਹ 'ਚ ਖਰਾਬ ਹੋ ਜਾਂਦਾ ਹੁੰਦਾ, ਵੀ ਹੁਣ ਕਿਵੇਂ ਕਰੀਏ? ਇਹ ਕਹਿੰਦੇ ਇਉਂ ਕਰ ਵੀ ਗੱਡੀ ਇੱਕ ਗੇੜਾ ਤਾਂ ਮੇਰਾ ਲਾ ਮੇਰੀ ਲਾਊ, ਵੀ ਸਾਰੀਆਂ ਗੱਡੀਆਂ ਵਾਲਿਆਂ ਨੂੰ ਆਪਾਂ ਪੁੱਛ ਗਏ ਵੀ ਜੇ ਫਰੀ ਇੱਕ ਇੱਕ ਗੇੜਾ ਲਾ ਦੇਣਗੇ ਤਾਂ ਤੇਲ ਪਾ ਦਿਆ ਕਰਾਂਗੇ। ਅਤੇ ਉਸ ਟਾਈਮ ਭਾਈ ਅਸੀਂ ਜਦੋਂ ਗੱਲ ਸਾਰੇ ਕੈਂਟਰ ਵਾਲਿਆਂ ਨਾਲ ਕਰੀ, ਭੋਲੇ ਨਾਲ ਕਰੀ, ਨਾਰਕਿਆਂ ਨਾਲ ਕਰੀ, ਪੂਰੇ ਜਾਣੀ ਜਿੰਨੇ ਵੀ ਕੈਂਟਰ ਸੀ ਆਪਣੇ ਸਾਰੇ ਬਾਬੇ ਬੂਬੇ ਕੇ ਸਾਰਿਆਂ ਨਾਲ ਅਸੀਂ ਪੁੱਛਿਆ ਅਤੇ ਸਭ ਤਿਆਰ ਹੋ ਗਏ। ਛਿੰਦਰ ਦਾ ਕੈਂਟਰ ਵੀ ਜਾਂਦਾ ਰਿਹਾ ਮੈਂ ਵੀ ਕਹਿੰਦਾ। ਅਤੇ ਅਸੀਂ ਭਾਈ ਉਹਨਾਂ ਨੂੰ ਤੇਲ ਪਾ ਦੇਣਾ, ਤੇਲ ਪਾ ਕੇ ਅਤੇ ਦੁੱਧ ਵਿੱਚ ਦੁੱਧ ਵੀ ਇੰਨਾ ਹੁੰਦਾ ਨਾ ਉਦੋਂ ਲੋਕਾਂ ਕੋਲੇ ਹਰੇਕ ਕੋਲੇ ਪਸ਼ੂ ਬਹੁਤ ਹੁੰਦੇ ਸੀ। ਦੁੱਧ ਦੇ ਪੰਦਰਾਂ ਪੰਦਰਾਂ, ਸੋਲਾਂ ਸੋਲਾਂ, ਅਠਾਰਾਂ ਅਠਾਰਾਂ ਡਰਮ ਵੀ ਹੋ ਜਾਂਦੇ ਹੁੰਦੇ ਸੀ, ਇੰਨਾ ਦੁੱਧ ਜਾਂਦਾ ਹੁੰਦਾ ਸੀ। ਅਤੇ ਦੁੱਧ ਇਸ ਤਰ੍ਹਾਂ ਜਾਣ ਲੱਗ ਗਿਆ ਸਾਡਾ। ਐਵੇਂ ਕਹਿੰਦੇ ਏਜੰਟ ਨੇ ਸਾਡੇ ਨਾਲ ਬਹੁਤ ਵੱਡਾ ਆਸਰਾ ਕਰਿਆ ਪਹਿਲੇ ਸਾਲ ਤੋਂ ਹੀ। ਅਤੇ ਇਸ ਤਰ੍ਹਾਂ ਜਦੋਂ ਲੰਗਰ ਚੱਲੇ ਅਤੇ ਭਾਈ ਪਹਿਲੇ ਸਾਲ ਜਦੋਂ ਲੰਗਰ ਆਪਣੇ ਕੋਠਿਆਂ 'ਚੋਂ ਚੱਲ ਗਿਆ ਅਤੇ ਭਾਈ ਅਤੇ ਲੋਕ ਸਾਰੇ ਆ ਵਾਹ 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 ਹੋਣ ਲੱਗ ਗਈ ਵੀ ਆਹ ਤਾਂ ਯਾਰ ਕਮਾਲ ਕਰਤੀ, ਆਹ ਤਾਂ ਕਮਾਲ ਕਰਤੀ। ਜਾਣੀ ਇਹ ਜਦੋਂ ਹਿੰਡ ਪੈ ਜੇ ਫੇਰ ਨਹੀਂ। ਇਹ ਮੇਰਾ ਇਹਦੇ ਨਾਲ ਇਉਂ ਸੀਗਾ ਕਿਉਂਕਿ ਜਿਹੜੀ ਮੇਰੀ ਬਾਂਹ ਸੀ ਮੈਂ ਇਹਦੇ ਨਾਲ ਤੁਰ ਪੈਂਦਾ ਸੀ। ਉਹ ਮੈਂ ਟਾਈਮ ਤੋਂ ਟਾਈਮ ਕੱਢ ਵੀ ਦਿੰਦਾ ਸੀਗਾ, ਖੇਤੀ ਦਾ ਕੰਮ ਵੀ ਕਰਨਾ ਅਤੇ ਨਾਲ ਇਹਦੇ ਨਾਲ ਵੀ ਤੁਰਨਾ ਅਤੇ ਬਾਬੇ ਭਾਈ ਸੁਖਰਾਮ ਦੀ ਸੇਵਾ ਵੀ ਕਰਨੀ। ਹੱਥੀਂ ਸੇਵਾ ਵੀ ਬਹੁਤ ਕਰੀ ਆ ਮੈਂ ਤਾਂ ਆਪਦੇ। ਹਾਂ, ਇਕੱਲੇ ਇਕੱਲੇ ਨੇ ਰੰਗ ਕਰਿਆ ਕਈ ਵਾਰ ਬਾਬਾ ਭਾਈ ਸੁਖਰਾਮ ਸਾਰੀ ਸਾਰੀ ਜਗ੍ਹਾ ਨੂੰ, ਦਰੱਖਤਾਂ ਨੂੰ ਰੰਗ ਕਰਦੇ ਰਹੇ ਹਾਂ, ਸਾਰੀਆਂ ਕੰਧਾਂ ਨੂੰ, ਕੋਠਿਆਂ ਨੂੰ। ਜਿਹੜੇ ਉਦੋਂ ਕਰਦੇ ਹੁੰਦੇ ਸੀ, ਆਹ ਬੋਰੀ ਜਿਹੀ ਵਾਲਾ ਰੰਗ ਹੁੰਦਾ ਸੀ ਉਦੋਂ, ਅਤੇ ਉਦੋਂ ਜਾਣੀ ਮੈਂ ਇਕੱਲੇ ਨੇ ਵੀ ਕਈ ਵਾਰ ਕਰ ਦੇਣਾ ਅਤੇ ਨਾਲ ਇਹ ਹੁੰਦਾ ਸੀ ਮੇਰੇ ਪ੍ਰਧਾਨ ਕੁੰਡਾ, ਅਤੇ ਐਂ ਸਾਡਾ ਕੰਮ ਬਹੁਤ ਚੱਲਦਾ ਰਿਹਾ ਸਾਧ ਸੰਗਤ। ਉਸ ਤੋਂ ਬਾਅਦ ਤਾਂ ਫਿਰ ਨਾਲ ਸਾਡੇ ਸਾਰੇ ਰਲ ਗਏ, ਪ੍ਰੀਤਮ ਹੁਣੀ ਰਲ ਗਏ, ਜਸਵੰਤ ਰਲ ਗਿਆ, ਜਾਣੀ ਸਾਰੇ ਇਸ ਫਿਰ ਇਹਨਾਂ ਨੇ ਸੈਕਟਰੀ ਪੁਣਾ ਵੀ ਕਰਿਆ। ਬਹੁਤ ਵਧੀਆ ਜਗ੍ਹਾ ਜਾਣੀ ਇਹ ਤੋਂ ਗਾਂਹ ਤਾਂ ਫਿਰ ਸ਼ੁਰੂ ਹੋ ਗਿਆ ਕੰਮ। ਜਾਣੀ ਬਾਬਾ ਭਾਈ ਸੁਖਰਾਮ ਤੋਂ ਅਨੰਦਪੁਰ ਸਾਹਿਬ ਦਾ ਲੰਗਰ ਵੀ ਪਹਿਲੇ ਸਾਲ ਇਸ ਤਰ੍ਹਾਂ ਚੱਲਿਆ ਸੀਗਾ ਸਾਧ ਸੰਗਤ ਹੋਲੇ ਮਹੱਲੇ 'ਤੇ। ਇਹਦੀ ਦੇਣ ਆ ਪਹਿਲੇ ਕੁੰਡੇ ਦੀ, ਕਿਉਂਕਿ ਅੱਜ ਸਾਡੇ ਨਾਂ ਲਿਖੇ ਹੋਏ ਆ ਮੇਰੇ ਵੀ ਪਹਿਲਾ ਲੰਗਰ ਕਿਹਨੇ ਕਿਹਨੇ ਲਾਇਆ, ਜੈਲ, ਮੈਂ, ਗੰਤਾ ਅਤੇ ਬੁੱਧੂ ਕਾ ਚੰਦ ਅਤੇ ਕੁੰਡਾ ਸਿੰਘ, ਅਤੇ ਨਾਲ ਸਾਡੇ ਜੰਟਾ ਸੀ ਮਗਰੋਂ ਰਲ ਗਿਆ ਜੀ। ਜੰਟਾ ਬਾਅਦ 'ਚ ਰਲਿਆ ਸਾਡੇ ਨਾਲ, ਪਹਿਲਾਂ ਅਸੀਂ ਇਹੀ ਗਏ ਹਾਂ ਇਕੱਲੇ, ਫਿਰ ਦੁੱਧ ਦੀ ਸੇਵਾ ਤੋਂ ਬਾਅਦ ਉਹ ਰਲਿਆ ਸਾਡੇ ਨਾਲ। ਅਤੇ ਬਾਅਦ ਹਾਂ ਚੋਰੀ ਹੋਣੀ ਦਾ ਜਵਾ ਕਹਿੰਦੇ ਜਵਾਬ ਲਓ ਇਹ ਤੋਂ ਯਾਰ, ਐਡਾ ਲੰਗਰ ਨਹੀਂ ਸੋਥੋਂ ਚੱਲਣਾ। ਐਂ ਸੀ ਸਾਧ ਸੰਗਤ ਕੰਮ ਜਿਹੜੇ ਵੱਡੇ ਵੱਡੇ ਕੱਢੇ ਹੋਏ ਆ ਬਾਬੇ ਭਾਈ ਸੁਖਰਾਮ ਦੇ ਸਥਾਨ 'ਤੇ। ਐਵੇਂ ਨਹੀਂ ਦੁਨੀਆ ਬਾਬੇ ਨੂੰ ਪੂਜਦੀ, ਬਾਬਾ ਜੀ ਵੀ ਫਿਰ ਆਸਰਾ ਮਗਰ ਦਿੰਦਾ, ਬਹੁਤ ਸ਼ਕਤੀ ਦਿੱਤੀ ਉਹਨੇ। ਫਿਰ ਅਸੀਂ ਭੱਜ ਭੱਜ ਕੇ ਸੇਵਾ ਕਰੀ ਅਤੇ ਸੇਵਾ ਦੇ ਨਾਲ ਅੱਜ ਤੱਕ ਅਸੀਂ ਜੁੜੇ ਹੁੰਦੇ ਹਾਂ। ਅੱਜ ਹੁਣ ਸਾਹਿਬ ਚੌਵੀ ਲੰਗਰ ਲੱਗ ਗਏ ਸੀਗੇ, ਪੱਚੀਵਾਂ ਲੰਗਰ ਆਉਣਾ ਐਤਕੀ ਯਾਰ, ਅਤੇ ਪੱਚੀ ਸਾਲ ਹੋ ਗਏ ਲਗਾਤਾਰ ਸੇਵਾ ਕਰਦਿਆਂ ਨੂੰ। ਅਤੇ ਮਹਾਰਾਜ ਤੰਦਰੁਸਤੀ ਦੇਵੇ, ਚੜ੍ਹਦੀ ਕਲਾ ਰੱਖੇ, ਮਿਹਰ ਭਰਿਆ ਸਿਰ 'ਤੇ ਹੱਥ ਰੱਖੇ, ਤੰਦਰੁਸਤੀ ਬਖਸ਼ੇ। ਆਈਂ ਅਨੰਦਪੁਰ ਸਾਹਿਬ ਦੇ ਜਿੰਨਾ ਚਿਰ ਤੰਦਰੁਸਤੀ ਆ ਲੰਗਰ ਚੱਲਦੇ ਰਹਿਣ, ਸੇਵਾ ਕਰਦੇ ਰਹੀਏ, ਦਾਨ ਪੁੰਨ ਵੀ ਜਿੰਨਾ ਵੀ ਹੋ ਸਕਿਆ ਵੱਧ ਤੋਂ ਵੱਧ ਕਰਦੇ ਰਹੀਏ। ਇਹ ਦੁਨੀਆ ਦੇ ਵਿੱਚ ਸਾਧ ਸੰਗਤ ਕਰਮਾਂ ਅਤੇ ਭਾਗਾਂ ਵਾਲਿਆਂ ਨੂੰ ਇਹੋ ਜਿਹੇ ਸਮੇਂ ਮਿਲਦੇ ਆ, ਹਰੇਕ ਬੰਦੇ ਨੂੰ ਨਹੀਂ ਮਿਲਦਾ। ਕਰਮਾਂ ਤੋਂ ਬਿਨਾਂ ਅਤੇ ਭਾਗਾਂ ਤੋਂ ਬਿਨਾਂ। ਸਤਿਗੁਰੂ ਜੀ ਦੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।